ਇਸੇ ਭਗਵੰਤ ਸਿੰਘ ਮਾਨ ਨੇ, ਇਹਨਾਂ ਦੀ ਸਰਕਾਰ ਨੇ ਕਿਹਾ ਸੀ ਵੀ ਅਸੀਂ ਮੂੰਗੀ ਤੇ ਐਮਐਸਪੀ ਦਾਂਗੇ, ਹਰ ਫਸਲ ਤੇ ਐਮਐਸਪੀ ਦਾਂਗੇ ਜਿੱਥੇ ਸੈਂਟਰ ਨਹੀਂ ਦਿੰਦੀ। ਇਹ ਇੱਕ ਗੱਲ ਦੱਸਣ, ਕਿਸੇ ਨੂੰ 1 ਰੁਪਈਆ ਵੀ ਦਿੱਤਾ ਹੈ? ਸਾਡੀਆਂ ਭੈਣਾਂ ਨਾਲ ਇਹਨਾਂ ਨੇ ਵਾਅਦਾ ਕੀਤਾ, ਇੱਕ ਦੁੱਕੀ ਨਹੀਂ ਦਿੱਤੀ, ਇੱਕ ਖੋਟਾ ਪੈਸਾ ਨਹੀਂ ਦਿੱਤਾ। ਸਰਕਾਰ ਨੇ ਸਿਵਾਏ ਕਰਪਸ਼ਨ ਤੋਂ, ਸਿਵਾਏ ਲੋਕਾਂ ਨੂੰ ਲੁੱਟਣ ਤੋਂ ਇੱਕ ਕੰਮ ਨਹੀਂ ਕੀਤਾ।
ਸਰਕਾਰ ਬਾਰ-ਬਾਰ ਇਹ ਸਪੀਚ ਦਿੰਦੀ ਹੈ ਕਿ ਸਾਡਾ ਹਜ਼ਾਰਾਂ ਕਰੋੜ ਰੁਪਈਆ ਕੇਂਦਰ ਸਰਕਾਰ ਨੇ ਰੋਕਿਆ ਹੋਇਆ ਸੜਕਾਂ ਦਾ, ਕਿ ਸੜਕਾਂ ਅਸੀਂ ਤਾਂ ਨਹੀਂ ਬਣਾ ਪਾ ਰਹੇ।
ਪੈਸਾ ਜਿਹੜਾ ਹੈ ਡਿਵਰਟ ਕਰਦੇ ਆ। ਪੈਸਾ ਸੜਕਾਂ ਦਾ ਇਹਨਾਂ ਨੇ ਆਪਣੇ ਇਸ਼ਤਿਹਾਰਾਂ ਤੇ ਲਾਣਾ, ਸੜਕਾਂ ਦਾ ਇਹਨਾਂ ਦਿੱਲੀ ਨੂੰ ਭੇਜਣਾ ਹੈ। ਇਹਨਾਂ ਨੇ ਡੱਲੇਵਾਲ ਸਾਹਿਬ ਤੇ ਪੰਧੇਰ ਨੂੰ ਬਿਠਾਇਆ ਉੱਥੇ ਮੋਰਚੇ ਤੇ, ਤਾਂ ਹੀ ਉਹ ਜਿਹੜੀਆਂ 40 ਯੂਨੀਅਨਸ ਦੇ ਵਿੱਚੋਂ 38 ਇਹਨਾਂ ਦੇ ਨਾਲ ਨਹੀਂ ਸੀ ਚੱਲੀਆਂ, ਕਿਉਂਕਿ ਉਹਨਾਂ ਨੂੰ ਸਮਝ ਆ ਗਈ ਸਰਕਾਰ ਇਹਨਾਂ ਨੂੰ ਮਿਸਯੂਜ਼ ਕਰਨਾ ਚਾਹੁੰਦੀ ਹੈ।
ਇਹ ਜਿਹੜੀ ਤੁਸੀਂ ਦੋ ਕਹਿ ਰਹੇ ਹੋ, ਆਮ ਆਦਮੀ ਪਾਰਟੀ ਨੇ ਬਿਠਾਈਆਂ?
ਬਿਲਕੁਲ।
ਐਮਐਸਪੀ ਕਿਉਂ ਨਹੀਂ ਦੇ ਰਹੇ ਕਿਸਾਨਾਂ ਨੂੰ?
ਦੇਖੋ, ਇਹ ਮਸਲੇ ਸੈਂਟਰ ਦੀ ਸਰਕਾਰ ਦੀ ਪਾਲਿਸੀਜ਼ ਤੇ ਕਿਸਾਨਾਂ ਦੇ ਨਾਲ।
ਇੰਟਰਵਿਊ ਦਿੱਤੀਆਂ ਗਈਆਂ ਕਿ ਬੰਦੀ ਸਿੰਘਾਂ ਬਾਰੇ ਕੇਂਦਰ ਸਰਕਾਰ ਸੋਚ ਰਹੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਨਾ ਕੋਈ ਖੁਸ਼ਖਬਰੀ ਪੰਜਾਬ ਨੂੰ ਮਿਲ ਸਕਦੀ ਹੈ। ਤਾਂ ਇਹ ਗੱਲ ਸੱਚ ਹੈ ਜਾਂ ਤੁਸੀਂ ਵੈਸੇ ਮੀਡੀਆ ਤੌਰ ਤੇ ਇੱਕ ਸਪੀਚ ਦੇ ਦਿੱਤੀ ਵੈਸੇ?
ਅਸੀਂ ਆਮ ਆਦਮੀ ਪਾਰਟੀ ਨਹੀਂ ਵੀ ਐਵੇਂ ਲੋਕਾਂ 'ਚ ਸ਼ਗੂਫਾ ਛੱਡਦੀ। ਪੰਜਾਬ ਦਾ ਭਵਿੱਖ ਉਜਵਲ ਭਾਰਤੀ ਜਨਤਾ ਪਾਰਟੀ ਤੇ ਮੋਦੀ ਜੀ ਦੀ ਜਿਹੜੀਆਂ ਪਾਲਿਸੀਜ਼ ਨੇ, ਇਹ ਮੈਂ ਗਾਰੰਟੀ ਕਰਦਾ। ਅਸੀਂ ਜੇਕਰ ਸਾਨੂੰ ਲੋਕੀ ਮੌਕਾ ਦੇਣ ਤੇ ਅਸੀਂ ਪਰਫਾਰਮ ਨਾ ਕਰ ਸਕੀਏ, ਅਸੀਂ ਐਫੀਡੇਵਿਟ ਦਵਾਂਗੇ ਵੀ ਸਾਨੂੰ ਗਾਂਹ ਤੋਂ ਵੋਟ ਨਾ ਪਾਇਓ।
ਇਹ ਬਿਆਨ ਬਹੁਤ ਦੇਰ ਤੱਕ ਚੱਲ
ਮੈਂ ਕਮਾਲ ਦੀ ਗੱਲ ਹੈ, ਜਿਹੜੀ ਪਾਰਟੀ ਕਰਤਾਰਪੁਰ ਸਾਹਿਬ ਦਾ ਲਾਂਘਾ ਬਣਾ ਕੇ ਖੋਲ੍ਹ ਸਕਦੀ ਹੈ, ਜਿਹੜੀ ਗੁਰੂ ਤੇਗ ਬਹਾਦਰ ਦਾ ਸ਼ਹੀਦੀ ਦਿਵਸ ਮਨਾ ਸਕਦੀ ਹੈ, ਜਿਹੜੀ ਛੋਟੇ ਸਾਹਿਬਜ਼ਾਦੇ ਦੇ ਬਾਲ ਦਿਵਸ ਮਨਾ ਸਕਦੀ ਹੈ, ਜਿਹੜੀ ਗੋਲਡਨ ਟੈਂਪਲ ਤੇ ਜੀਐਸਟੀ ਮਾਫ ਕਰ ਸਕਦੀ ਹੈ, ਉਹਦੇ ਅਜੇ ਵੀ ਤੁਸੀਂ ਕੋਈ ਟੈਸਟ ਲੈਣਾ ਹੈ?
ਸਰਕਾਰ ਨੂੰ 3 ਸਾਲ ਹੋ ਗਏ ਬਣੇ ਹੋਏ, ਤਾਂ ਉਸੇ ਨੂੰ ਲੈ ਕੇ ਜਿਹੜੀਆਂ ਮੰਗਾਂ ਪੰਜਾਬ ਸਰਕਾਰ ਨੇ ਸਰਕਾਰ ਆਉਣ ਤੋਂ ਪਹਿਲਾਂ ਕੀਤੀਆਂ ਸੀ, ਉਹ ਪੂਰੀਆਂ ਨਹੀਂ ਕੀਤੀਆਂ, ਤਾਂ ਉਸ ਦੇ ਖਿਲਾਫ ਅੱਜ ਭਾਜਪਾ ਵੱਲੋਂ ਪੂਰੇ ਸੂਬੇ ਦੇ ਵਿੱਚ, ਪੰਜਾਬ ਭਰ ਦੇ ਵਿੱਚ ਜਗ੍ਹਾ ਜਗ੍ਹਾ ਪੰਜਾਬ ਸਰਕਾਰ ਦੇ ਪੁਤਲੇ ਫੂਕੇ ਜਾ ਰਹੇ ਸੀ ਭਗਵੰਤ ਮਾਨ ਦੇ। ਤੇ ਮੋਹਾਲੀ ਜ਼ਿਲ੍ਹੇ ਦੇ ਕਸਬਾ ਨਵਾਂ ਗਰਾਉਂ ਦੇ ਵਿੱਚ ਭਾਜਪਾ ਦੇ ਸੀਨੀਅਰ ਲੀਡਰ ਫਤਿਹ ਜੰਗ ਬਾਜਵਾ ਤੇ ਉਹਨਾਂ ਦੀ ਲੀਡਰਸ਼ਿਪ ਤੁਸੀਂ ਦੇਖੋ ਕਿ ਨਾਲ ਦੀ ਨਾਲ ਪਹੁੰਚੇ ਨੇ। ਇਸ ਜਗ੍ਹਾ ਉੱਤੇ ਪੁਤਲਾ ਫੂਕਿਆ ਜਾ ਰਿਹਾ ਟੈਂਕੀ ਚੌਂਕ ਦੇ ਵਿੱਚ। ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਭਾਵੇਂ ਕਿ ਪੰਜਾਬ ਸਰਕਾਰ ਇਹ ਕਹਿ ਰਹੀ ਹੈ ਕਿ ਅਸੀਂ ਜੋ ਵਾਅਦੇ ਨਹੀਂ ਕੀਤੇ ਸੀ ਉਹ ਵੀ ਅਸੀਂ ਪੂਰੇ ਕਰ ਦਿੱਤੇ, ਪਰ ਕਿਤੇ ਨਾ ਕਿਤੇ ਘੇਰਦੀ ਅੱਜ ਭਾਜਪਾ ਨਜ਼ਰ ਆ ਰਹੀ ਹੈ। ਤਾਂ ਬਾਜਵਾ ਸਾਹਿਬ, ਅੱਜ 3 ਸਾਲ ਹੋ ਗਏ ਪੰਜਾਬ ਸਰਕਾਰ ਨੂੰ ਬਣੇ ਹੋਏ, ਪੂਰੇ ਸੂਬੇ ਭਰ ਦੇ ਵਿੱਚ ਤੁਹਾਡੇ ਵੱਲੋਂ ਜਗ੍ਹਾ ਜਗ੍ਹਾ ਪੁਤਲੇ ਫੂਕੇ ਜਾ ਰਹੇ ਨੇ। ਤੁਸੀਂ ਕਹਿ ਰਹੇ ਹੋ ਕਿ ਵਾਅਦੇ ਪੂਰੇ ਨਹੀਂ ਕੀਤੇ, ਪਰ ਪੰਜਾਬ ਸਰਕਾਰ ਕਹਿ ਰਹੀ ਹੈ ਜਿਹੜੇ ਵਾਅਦੇ ਅਸੀਂ ਨਹੀਂ ਵੀ ਕੀਤੇ ਸੀ, ਅਸੀਂ ਉਹ ਵੀ ਪੂਰੇ ਕਰਤੇ।
ਦੇਖੋ, ਬੜੇ ਅਫਸੋਸ ਦੀ ਗੱਲ ਹੈ। ਇੱਕ ਹੁੰਦਾ ਵੀ ਪੰਜਾਬ ਦੇ ਲੋਕਾਂ ਨੂੰ ਸਾਰੇ ਹੀ ਪਤਾ ਵੀ ਕਿੰਨਾ ਕੁ ਝੂਠ ਬੋਲਿਆ ਇਹਨਾਂ ਨੇ। ਝੂਠ ਬੋਲਣ ਦੇ ਬਾਵਜੂਦ ਇਹ ਇਸ ਚੀਜ਼ ਨੂੰ ਮੰਨਣ ਨੂੰ ਤਿਆਰ ਨਹੀਂ। ਸਾਡੇ ਕੋਲ ਹਿੰਦੁਸਤਾਨ ਦੇ ਅੰਕੜੇ ਮੌਜੂਦ ਨੇ, ਅਸੀਂ ਹਵਾ 'ਚ ਗੱਲਾਂ ਨਹੀਂ ਕਰਦੇ। ਇਸੇ ਭਗਵੰਤ ਸਿੰਘ ਮਾਨ ਨੇ, ਇਹਨਾਂ ਦੀ ਸਰਕਾਰ ਨੇ ਕਿਹਾ ਸੀ ਵੀ ਅਸੀਂ ਮੂੰਗੀ ਤੇ ਐਮਐਸਪੀ ਦਾਂਗੇ, ਅਸੀਂ ਹਰ ਫਸਲ ਤੇ ਐਮਐਸਪੀ ਦਾਂਗੇ ਜਿੱਥੇ ਸੈਂਟਰ ਨਹੀਂ ਦਿੰਦੀ। ਇਹ ਇੱਕ ਗੱਲ ਦੱਸਣ, ਕਿਸੇ ਨੂੰ 1 ਰੁਪਈਆ ਵੀ ਦਿੱਤਾ ਹੈ? ਔਰ ਹਰ ਗੱਲ ਤੋਂ ਝੂਠੇ ਤੇ ਭੱਜਦੇ ਨੇ। ਸਾਡੀਆਂ ਭੈਣਾਂ ਨਾਲ ਇਹਨਾਂ ਨੇ ਵਾਅਦਾ ਕੀਤਾ ਇਲੈਕਸ਼ਨ ਤੋਂ ਪਹਿਲੇ, ਸਰਕਾਰ ਬਣਨ ਤੋਂ ਪਹਿਲੇ ਵੀ ਅਸੀਂ 1000 ਜੇ ਜਿੱਤ ਗਏ, ਅਸੀਂ 1000 ਰੁਪਈਆ 18 ਸਾਲ ਦੀ ਵੱਧ ਉਮਰ ਤੋਂ ਤੇ 80 ਸਾਲ ਦੇ ਵਿੱਚ ਵਿੱਚ ਅਸੀਂ ਸਾਰਿਆਂ ਨੂੰ 1000 ਰੁਪਈਆ ਮਹੀਨਾ ਦਾਂਗੇ। ਇੱਕ ਦੁੱਕੀ ਨਹੀਂ ਦਿੱਤੀ, ਇੱਕ ਖੋਟਾ ਪੈਸਾ ਨਹੀਂ ਦਿੱਤਾ। ਦਿੱਲੀ ਦੇ ਵਿੱਚ ਬੀਜੇਪੀ ਦੀ ਸਰਕਾਰ ਬਣਿਆ ਨੂੰ ਅਜੇ ਮਹੀਨਾ ਹੋਇਆ ਤੇ ਪਹਿਲੇ ਮਹੀਨੇ 'ਚ 2500 ਰੁਪਈਆ ਉਹਨਾਂ ਨੇ ਲੇਡੀਜ਼ ਨੂੰ ਦੇਣਾ ਕੀਤਾ ਸੀ ਤੇ ਅਨਾਉਂਸ ਕਰਤਾ, ਦੇਣਾ ਸ਼ੁਰੂ ਕਰਤਾ। ਸਰਕਾਰਾਂ ਦਾ ਮਤਲਬ ਹੁੰਦਾ ਵੀ ਲੋਕ ਉਹਨਾਂ ਤੇ ਵਿਸ਼ਵਾਸ ਕਰਨ, ਲੋਕ ਸਮਝਣ ਵੀ ਜੋ ਸਰਕਾਰ ਨੇ ਕਿਹਾ ਉਹ ਕਰਕੇ ਦੇਣਗੇ। ਇਹ ਸਰਕਾਰ ਨੇ ਸਿਵਾਏ ਕਰਪਸ਼ਨ ਤੋਂ, ਸਿਵਾਏ ਲੋਕਾਂ ਨੂੰ ਲੁੱਟਣ ਤੋਂ ਇੱਕ ਕੰਮ ਨਹੀਂ ਕੀਤਾ। ਸਕੂਲਾਂ ਵਿੱਚ ਬੱਚੇ ਨੇ, ਟੀਚਰ ਹੈ ਨਹੀਂ। ਮੈਰੀਟੋਰੀਅਸ ਸਕੂਲ ਨੇ, ਬੰਦ ਪਏ। ਕੀ ਕਹਿੰਦੇ ਨੇ? ਟੀਚਰ ਹੈ ਨਹੀਂ। ਟੀਚਰ ਵਿਚਾਰੇ ਸੜਕਾਂ ਤੇ ਬੈਠੇ ਆਪਣੇ ਉਹ ਹੱਕ ਦੀ ਮੰਗ ਕਰਦੇ ਆ ਵੀ ਅਸੀਂ ਇੰਨੇ ਸਾਲ ਤੋਂ ਪੜ੍ਹਾ ਰਹੇ ਹਾਂ, ਸਾਨੂੰ ਪੱਕਿਆਂ ਕੀਤਾ ਜਾਏ। ਇਹ ਸਰਕਾਰ ਤੇ ਕੀ ਵਿਸ਼ਵਾਸ ਕੀਤਾ ਜਾ ਸਕਦਾ ਹੈ? ਔਰ ਇਹ ਪਹਿਲਾ ਮੈਂ ਸਮਝਣਾ ਵੀ ਮੁੱਖ ਮੰਤਰੀ ਮਿਲਿਆ ਪੰਜਾਬ ਨੂੰ ਜਿਹੜਾ ਕਦੀ ਵੀ ਆਪਣੇ ਐਮਐਲਏ ਤੱਕ ਨੂੰ ਨਹੀਂ ਮਿਲਦਾ, ਔਰ ਸ਼ਾਮ ਦੇ 4 ਵਜੇ ਤੋਂ ਬਾਅਦ ਤੇ ਇਹਨਾਂ ਮਿਲਣਾ ਬਿਲਕੁਲ ਹੀ ਯਾਨੀ ਕਿ ਬੰਦ ਹੋ ਜਾਂਦਾ ਹੈ। ਤੋ ਅਸੀਂ ਪੰਜਾਬ ਤੋਂ ਕੀ ਤਵੱਕੋ ਕਰ ਸਕਦੇ ਹਾਂ? ਸਾਰੀ ਇੰਡਸਟਰੀ, ਲੁਧਿਆਣੇ ਦੀ ਜਿੰਨੀ ਸਾਈਕਲ ਇੰਡਸਟਰੀ ਹੈ, ਬਹੁਤ ਵੱਡੀ ਇੰਡਸਟਰੀ ਹੈ, ਉਹ ਸਾਰੀ 25,000 ਕਰੋੜ ਦੀ ਇੰਡਸਟਰੀ ਜਿਹੜੀ ਲੁਧਿਆਣੇ ਤੋਂ ਪਲਾਨ ਕਰਕੇ ਯੂਪੀ ਨੂੰ ਚਲੀ। ਇਹ ਮੈਂ ਨਹੀਂ ਕਹਿ ਰਿਹਾ, ਇਹ ਸੱਚਾਈ ਕਹਿ ਰਹੀ ਹੈ। ਇਹ ਪੰਜਾਬ ਬੋਲ ਰਿਹਾ, ਉੱਚੀ ਉੱਚੀ ਬੋਲ ਰਿਹਾ। ਪੰਜਾਬ ਤੇ 3.5 ਲੱਖ ਕਰੋੜ ਦਾ ਕਰਜ਼ਾ ਚੜ੍ਹ ਚੁੱਕਾ ਹੈ ਔਰ ਜਦੋਂ ਤੱਕ ਇਹ 2 ਸਾਲ ਇਹਨਾਂ ਨੇ ਸਰਕਾਰ ਨੇ ਆਪਣਾ ਸਮਾਂ ਪੂਰਾ ਕਰਨਾ, ਉਹ 5 ਲੱਖ ਤੋਂ ਵੱਧ ਚੜ੍ਹ ਜਾਣਾ। ਤੇ ਪੰਜਾਬ ਇਹ ਕਿਸ ਤਰੀਕੇ ਨਾਲ ਇਹ ਕਰਜ਼ੇ ਨੂੰ ਲਾਹੂ? ਇਹ ਸਾਰੇ ਵਸੀਲੇ ਪੰਜਾਬ ਕਿੱਥੋਂ ਲੈ ਕੇ ਆਊ? ਇਹ ਇੱਕੋ ਤੇ ਇੱਕੋ ਤਰੀਕੇ ਨਾਲ ਹੋ ਸਕਦੇ ਵੀ ਜਿੰਨੀ ਦੇਰ ਤੱਕ ਪੰਜਾਬ ਦੇ ਵਿੱਚ ਇਨਵੈਸਟਮੈਂਟ ਨਹੀਂ ਆਏਗੀ, ਇੰਡਸਟਰੀ ਨਹੀਂ ਆਏਗੀ, ਪੰਜਾਬ ਦੇ ਵਿੱਚ ਰੁਜ਼ਗਾਰ ਨਹੀਂ ਮਿਲੇਗਾ, ਪੰਜਾਬ ਦੇ ਵਿੱਚ ਪੈਸਾ ਨਹੀਂ ਆਏਗਾ, ਉਨੀ ਦੇਰ ਤੱਕ ਪੰਜਾਬ ਜਿਹੜਾ ਕਿ ਇੱਕ ਨੰਬਰ ਦਾ ਸੂਬਾ ਸੀ, ਅੱਜ 19ਵੇਂ ਨੰਬਰ ਤੇ ਲੈ ਕੇ ਆਂਦਾ। ਸਿਰਫ ਮਿਜ਼ੋਰਾਮ, ਮੇਘਾਲਿਆ ਤੇ ਉੱਤਰਾਖੰਡ ਜਿਹੜਾ ਸਾਡੇ ਤੋਂ ਪਿੱਛੇ ਆ, ਬਾਕੀ ਸਾਰੇ ਸਾਡਾ ਹਿੰਦੁਸਤਾਨ ਸਾਡੇ ਤੋਂ ਅੱਗੇ ਲੰਘ ਗਿਆ। ਤੋ ਇਹ ਬੜੀ ਇੱਕ ਦਰਦਨਾਕ ਇੱਕ ਸਟੋਰੀ ਹੈ ਪੰਜਾਬ ਦੀ। ਇਸ ਸਿਚੁਏਸ਼ਨ ਚੋਂ ਕੱਢਣ ਲਈ ਪੰਜਾਬ ਦੇ ਲੋਕਾਂ ਨੂੰ ਇੱਕ ਫੈਸਲਾ ਕਰਨਾ ਪਊਗਾ। ਸਾਰੇ ਹਿੰਦੁਸਤਾਨ ਦੇ ਵਿੱਚ ਭਾਰਤੀ ਜਨਤਾ ਪਾਰਟੀ ਬੜੀ ਵੱਡੀ ਤਾਦਾਦ ਦੇ ਵਿੱਚ ਜਿੱਤਦੀ ਤੁਰੀ ਆ ਰਹੀ ਹੈ ਔਰ ਹਿੰਦੁਸਤਾਨ ਦੇ ਲੋਕਾਂ ਨੂੰ ਇਹ ਵਿਸ਼ਵਾਸ ਹੈ ਵੀ ਇੱਕ ਵਾਹਦ ਪਾਰਟੀ ਹੈ under the leadership of Narendra Bhai Modi, ਜਿਹੜਾ ਹਿੰਦੁਸਤਾਨ ਦੇ ਵਿੱਚ ਜੇ ਤਰੱਕੀ ਹੋਏਗੀ ਤੇ ਉਹਨਾਂ ਦੇ ਰਾਹੀਂ ਹੋਏਗੀ ਤੇ ਪੰਜਾਬ ਦੇ ਵਿੱਚ ਵੀ ਜੇ ਤਰੱਕੀ ਹੋਏਗੀ ਤੇ ਨਰਿੰਦਰ ਭਾਈ ਮੋਦੀ ਦੀ ਰਹਿਨੁਮਾਈ ਦੇ ਹੇਠ ਹੋਏਗੀ। ਸੋ ਪੰਜਾਬ ਦੇ ਲੋਕਾਂ ਨੂੰ ਇਹ ਸਮਝਣਾ ਚਾਹੀਦਾ ਹੈ ਵੀ ਸਾਰੀਆਂ ਪਾਰਟੀਆਂ, ਚਾਹੇ ਉਹ ਕਾਂਗਰਸ ਹੈ, ਚਾਹੇ ਉਹ ਅਕਾਲੀ ਦਲ ਹੈ, ਚਾਹੇ ਆਪ ਹੈ, ਅੱਜ ਸਾਰੇ ਲੜਖੜਾ ਰਹੇ ਨੇ। ਇਹ ਇੱਕ ਵਾਹਦ ਪਾਰਟੀ ਹੈ ਜਿਨ੍ਹਾਂ ਦੀ ਲੀਡਰਸ਼ਿਪ ਦੇ ਥੱਲੇ ਪੰਜਾਬ ਦੇ ਲੋਕਾਂ ਨੂੰ ਭਰੋਸਾ ਹੋਣਾ ਚਾਹੀਦਾ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਲੋਕ ਇਸ ਪਾਰਟੀ ਨੂੰ ਜੇ ਚੁਣ ਕੇ ਲਿਆਉਣਗੇ ਤੇ ਪੰਜਾਬ ਦੀ ਬਿਹਤਰੀ ਹੋਏਗੀ।
ਬਾਜਵਾ ਸਾਹਿਬ, ਸੀਐਮ ਭਗਵੰਤ ਮਾਨ ਦੀ ਕੋਠੀ ਇੱਥੋਂ ਮੇਰੇ ਖਿਆਲ 500 ਮੀਟਰ ਦੂਰੀ ਤੇ ਹੈ।
ਹਾਂਜੀ, ਹਾਂਜੀ।
ਪਰ ਇਸ ਹਲਕੇ ਨੂੰ, ਖਰੜ ਨੂੰ ਕਿੰਨਾ ਕੁ ਬਦਲਿਆ ਹੋਇਆ ਦੇਖ ਰਹੇ ਹੋ ਤੁਸੀਂ 3 ਸਾਲ ਦੇ ਵਿੱਚ? 3 ਸਾਲ ਦੇ ਸਰਕਾਰ ਦਾਅਵੇ ਕਰ ਰਹੀ ਹੈ ਕਿ ਅਸੀਂ ਬਿਜਲੀ ਮੁਫਤ ਕਰ ਦਿੱਤੀ, ਦੂਜਾ ਮੁਹੱਲਾ ਕਲੀਨਿਕ ਬਣਾ ਦਿੱਤੇ, ਹੋਰ ਵੀ ਬਹੁਤ ਕੰਮ ਕੀਤੇ।
ਤੁਸੀਂ ਮੇਰੀ ਗੱਲ ਇੱਕ ਸੁਣੋ, ਮੁਹੱਲਾ ਕਲੀਨਿਕ ਬਣਾਏ ਤੇ ਦਿੱਲੀ ਦੀ ਤਰਜ਼ ਤੇ, ਤੇ ਮੁਹੱਲਾ ਕਲੀਨਿਕ ਇਹਨਾਂ ਨੂੰ ਡਿਮੋਲਿਸ਼ ਕਰਨੇ ਪਏ। ਕਿਉਂ? ਕਿਉਂਕਿ ਸੈਂਟਰ ਦਾ ਸਾਰਾ ਪੈਸਾ ਆਉਂਦਾ ਸੀ। ਸੈਂਟਰ ਸਰਕਾਰ ਦੀ ਸਕੀਮ ਦੇ ਤਹਿਤ ਸਾਰੇ ਸੂਬਿਆਂ ਨੂੰ ਪੈਸਾ ਮਿਲਦਾ ਸੀ ਉਹਨਾਂ ਦੇ ਛੋਟੇ ਹਸਪੀਟਲ, ਡਿਸਪੈਂਸਰੀਜ਼ ਲਈ। ਇਹਨਾਂ ਨੇ ਉੱਥੇ ਆਮ ਆਦਮੀ ਪਾਰਟੀ ਕਲੀਨਿਕ ਦਾ ਉਹ ਲਾ ਕੇ ਉੱਥੇ ਬੋਰਡ ਤੇ ਪ੍ਰਧਾਨ ਮੰਤਰੀ ਜੀ ਦੀਆਂ ਫੋਟੋਆਂ ਪਰੇ ਕਰਤੀ, ਆਪਣੀ ਫੋਟੋ ਭਗਵੰਤ ਮਾਨ ਨੇ ਤੇ ਕੇਜਰੀਵਾਲ ਨੇ ਲਾਤੀ, ਜਿਹੜੇ ਕਿ ਸ਼ੀਸ਼ ਮਹਿਲ 'ਚ ਰਹਿੰਦੇ ਨੇ, ਜਿਹੜੇ ਵੱਢੇ ਹੋਏ ਠੱਗ ਨੇ ਅੱਜ ਕੱਲ੍ਹ। ਉਹਨਾਂ ਨੇ ਆਪਣੀਆਂ ਫੋਟੋਆਂ ਲਾ ਕੇ ਜਿਸ ਵਕਤ ਇਹ ਕੰਮ ਕੀਤਾ ਤੇ ਹਿੰਦੁਸਤਾਨ ਦੀ ਸਰਕਾਰ ਨੇ, ਕੁਦਰਤੀ ਗੱਲ ਸੀ, ਉਹਨਾਂ ਨੇ ਸਾਰੀ ਜਿਹੜੀ ਫੰਡ ਸੀਗੇ ਸਾਰੇ ਉਹ ਬੰਦ ਕਰਤੇ ਵੀ ਇਹ ਹਿੰਦੁਸਤਾਨ ਦੀ ਤਰਜ਼ ਤੇ ਤੁਸੀਂ ਡਿਸਪੈਂਸਰੀ ਹਸਪਤਾਲ ਚਲਾਓ, ਤੁਹਾਨੂੰ ਪੈਸੇ ਮਿਲਣਗੇ। ਜੇ ਤੁਸੀਂ ਆਪਣੀ ਕਰਨੀ ਹੈ ਫਿਰ ਆਪ ਆਪਣੇ ਵਸੀਲਿਆਂ ਨਾਲ ਕਰੋ। ਫਿਰ ਇਹਨਾਂ ਨੂੰ ਕਰਨਾ ਪਿਆ, ਫਿਰ ਆਪਣੀ ਫੋਟੋ ਲਾਹਣੀ ਪਈ, ਫਿਰ ਪ੍ਰਧਾਨ ਮੰਤਰੀ ਦੀ ਫੋਟੋ ਲਾਹਣੀ ਪਈ। ਤੇ ਇਹ ਕੀ ਹੈ? ਇਹ ਕੀ ਲੋਕਾਂ ਨੂੰ ਦੱਸਣਾ ਚਾਹੁੰਦੇ ਨੇ? ਲੋਕ ਬੜੇ ਸਿਆਣੇ ਨੇ, ਲੋਕ ਸਮਝਦੇ ਨੇ ਅੱਜ ਕੱਲ੍ਹ, ਤੇ ਲੋਕ ਵੀ ਇਹ ਜਾਣ ਗਏ ਨੇ ਵੀ ਇਹ ਅਸੀਂ ਗਲਤੀ ਕਰ ਬੈਠੇ ਹਾਂ ਬੜੀ ਵੱਡੀ, ਪਰ ਉਸ ਗਲਤੀ ਨੂੰ ਸੁਧਾਰਨ ਲਈ ਹੁਣ ਟਾਈਮ ਤਾਂ ਲੱਗੂਗਾ। ਜਦੋਂ 5 ਸਾਲ ਪੂਰੇ ਹੋਣਗੇ, ਮੈਨੂੰ ਤਾਂ ਲੱਗਦਾ ਨਹੀਂ ਵੀ ਇਹ ਕਿਤੇ 2-4 ਮਹੀਨੇ ਕੱਢਣ ਵੀ, ਕਿਉਂਕਿ ਜਿਸ ਕਦਰ law and order the situation Punjab 'ਚ ਦਿਨੋਂ ਦਿਨ ਵਿਗੜਦੀ ਜਾ ਰਹੀ ਹੈ, ਵੀ ਜਿਹੜੇ ਲੋਕਾਂ ਨੂੰ ਡਰ ਹੀ ਕੋਈ ਨਹੀਂ ਰਹਿ ਗਿਆ। ਜਿਹੜਾ ਮਰਜ਼ੀ ਕਿਸੇ ਦੀ ਦੁਕਾਨ 'ਚ ਵੜਦਾ, ਪਿਸਤੌਲ ਵਿਖਾਉਂਦਾ, ਉਹਦੇ ਕੋਲ ਖੋਹ ਕਰਕੇ ਚੱਲ ਜਾਂਦਾ। ਜਿਹੜਾ ਮਰਜ਼ੀ ਗੈਂਗਸਟਰ ਜਿਹਨੂੰ ਸਵੇਰੇ ਦਬਕਾ ਮਾਰਦਾ, ਸ਼ਾਮ ਨੂੰ ਪੈਸੇ ਲੈ ਜਾਂਦਾ। ਵਪਾਰੀ ਡਰ ਗਏ, ਇੰਡਸਟਰੀ ਭੱਜ ਗਈ। ਪੰਜਾਬ ਦੇ ਵਿੱਚ ਉਹ ਸਥਿਤੀ ਹੈ ਵੀ ਪੰਜਾਬ ਅੱਜ ਵੇਖਦਾ ਸਵੇਰੇ ਉੱਠ ਕੇ ਵੀ ਸਾਡੇ ਵੱਲ ਵੀ ਕੋਈ, ਸਾਡੇ ਸੂਬੇ 'ਚ ਵੀ ਕੋਈ ਇਨਵੈਸਟਮੈਂਟ ਕਰੂਗਾ। ਤੇ ਇਨਵੈਸਟ ਪੰਜਾਬ ਦਾ ਇਹਨਾਂ ਦਾ ਪੋਰਟਲ ਖੁੱਲ੍ਹਾ ਪੰਜਾਬ ਸਰਕਾਰ ਦਾ, ਉੱਥੇ ਵੇਖੋ ਸਹੀ ਵੀ ਕਿੰਨੀ ਇੰਡਸਟਰੀ ਭੱਜ ਗਈ ਇਹਨਾਂ ਕੋਲ, ਐਂਕੜੇ ਤੇ ਲਓ।
ਤੇ ਇਹ ਕਿਸਾਨ ਭਰਾਵਾਂ ਨੂੰ ਵੀ ਮੇਰੀ ਹੱਥ ਜੋੜ ਕੇ ਬੇਨਤੀ ਹੈ ਵੀ ਜੇ ਨਵੀਂ ਇੰਡਸਟਰੀ ਲੱਗਦੀ ਹੁੰਦੀ ਹੈ ਨਾ, ਤੁਸੀਂ ਉਹਦੇ ਬਾਹਰ ਧਰਨੇ ਕਿਹੜੀ ਗੱਲ ਦੇ ਦਿੰਦੇ ਹੋ? ਵੀ ਇਹ ਵੀ ਭੱਜਣ, ਕੋਈ ਲਾਏ ਨਾ। ਤੁਸੀਂ ਪੰਜਾਬ ਦੇ ਦੁਸ਼ਮਣ ਨਾ ਬਣੋ, ਪੰਜਾਬ ਦੀ ਬਿਹਤਰੀ ਲਈ ਕੰਮ ਕਰੋ। ਪੰਜਾਬ ਤੁਸੀਂ ਇਹ ਕਹੋ ਵੀ ਐਗਰੋ ਬੇਸਡ ਇੰਡਸਟਰੀ ਲੈ ਕੇ ਆਓ, ਲਿਆਓ ਜਿਹਨੀ ਐਗਰੋ ਬੇਸਡ ਇੰਡਸਟਰੀ, ਪੰਜਾਬ ਦੀ ਤਰੱਕੀ ਹੋਏ, ਪੰਜਾਬ ਦੇ ਬੱਚਿਆਂ ਨੂੰ ਨੌਕਰੀਆਂ ਮਿਲਣ। ਇਹ ਚੀਜ਼ਾਂ ਸਾਨੂੰ ਸਾਰਿਆਂ ਨੂੰ ਸੋਚਣੀਆਂ ਪੈਣ।
ਤੁਸੀਂ ਸਪੀਚ ਇੱਕ ਗੱਲ ਆਖੀ ਹੈ ਜੀ ਕਿ ਕਾਫੀ ਜਿਹੜੇ ਇਸ ਹਲਕੇ ਦੇ ਵਿੱਚ ਪੁਲ ਰਹਿੰਦੇ ਨੇ ਉਦਘਾਟਨ ਕਰਨ ਵਾਸਤੇ। ਦੂਜੇ ਪਾਸੇ ਹੁਣ ਤੁਸੀਂ ਲਗਾਤਾਰ ਇਸ ਹਲਕੇ ਦੇ ਵਿੱਚ ਵਿਚਰ ਰਹੇ ਹੋ, ਲੋਕਾਂ ਦੀ ਮੁਸ਼ਕਲਾਂ ਸੁਣ ਰਹੇ ਹੋ। ਅੱਗੇ ਜਾ ਕੇ ਜਿਸ ਤਰੀਕੇ ਨਾਲ ਤੁਹਾਡਾ ਵਿਚਰਨਾ ਸ਼ੁਰੂ ਹੋਇਆ ਹੈ, ਤਾਂ ਇਲੈਕਸ਼ਨ ਲੜਨ ਦੀ ਵੀ ਤਿਆਰੀ ਲੱਗ ਰਹੀ ਹੈ।
ਦੇਖੋ, ਇਲੈਕਸ਼ਨ ਲੜਨਾ ਕਰਨਾ ਇਹ ਸਭ ਪਾਰਟੀ ਦਾ ਕੰਮ ਹੈ। ਅਸੀਂ ਤਾਂ ਲੋਕ ਸੇਵਾ ਦੇ ਵਿੱਚ ਆ। ਜਿੱਥੇ ਲੋਕਾਂ ਦੀ ਕੋਈ ਸੇਵਾ, ਕੋਈ ਮੁਸ਼ਕਲ ਹੈ, ਜਿੱਥੇ ਤੁਸੀਂ ਦੋ ਪੁਲਾਂ ਦੀ ਗੱਲ ਕਰ ਰਹੇ ਹੋ, ਆਉਣ ਵਾਲੇ ਚੰਦ ਦਿਨਾਂ ਦੇ ਵਿੱਚ ਅਸੀਂ ਉਸ ਪੁਲ ਦਾ, ਉਹਨਾਂ ਦਾ ਸਰਕਾਰ ਕੋਲ ਤਾਂ ਟਾਈਮ ਹੈ ਨਹੀਂ, ਤੇ ਅਸੀਂ ਉਦਘਾਟਨ ਜ਼ਰੂਰ ਕਰਾਂਗੇ। ਅਸੀਂ ਇੱਥੋਂ ਇਲਾਕੇ ਦੇ ਲੋਕਾਂ ਨੂੰ ਨਾਲ ਲੈ ਕੇ ਇਲਾਕੇ ਦੇ ਲੋਕਾਂ ਕੋਲ ਉਹਦਾ ਉਦਘਾਟਨ ਕਰਾਵਾਂਗੇ, ਤਾਂ ਕਿ ਲੋਕਾਂ ਨੂੰ ਇਹ ਪਤਾ ਲੱਗੇ ਤੇ ਸਰਕਾਰ ਜਿਹੜੀ ਸੁੱਤੀ ਹੈ ਨਾ, ਜਿਹੜੀ ਬੀਬੀ ਸੁੱਤੀ ਪਈ ਹੈ, ਉਹ ਘੱਟੋ ਘੱਟ ਜਾਗੇ ਤੇ ਸਹੀ ਵੀ ਪੁਲ ਬਣ ਗਿਆ ਪਿਛਲੀ ਸਰਕਾਰ ਦੇ ਪੈਸਿਆਂ ਨਾਲ। ਇਹ ਤਾਂ ਹੀ ਤੇ ਇਹਨਾਂ ਦਾ ਮਨ ਨਹੀਂ ਕਰਦਾ, ਕਿਉਂਕਿ ਇਹਨਾਂ ਨੇ 1 ਰੁਪਈਆ ਨਹੀਂ ਲਾਇਆ। ਤੋ ਇਸ ਕਰਕੇ ਜਿਹੜਾ ਸਮਾਂ ਹੈ, ਉੱਥੇ ਭਾਰਤੀ ਜਨਤਾ ਪਾਰਟੀ, ਅਸੀਂ ਲੋਕ ਸੇਵਾ ਲਈ ਆਏ ਆ। ਅਸੀਂ ਇਲੈਕਸ਼ਨਾਂ ਜਿਹੜੀਆਂ ਲੜਨੀਆਂ ਲੜਾਣੀਆਂ ਪਾਰਟੀ ਨੇ ਵੇਖਣਾ। ਅਸੀਂ ਤੇ ਇਹ ਵੀ ਕੰਮ ਕਰਾਂਗੇ ਤੇ ਲੋਕ ਕਹਿਣਗੇ, ਤੇ ਜੇ ਕੰਮ ਹੀ ਨਾ ਕਰਾਂਗੇ, ਲੋਕਾਂ ਜਾਵਾਂਗੇ ਨਾ, ਤੇ ਲੋਕਾਂ ਨੂੰ ਪਤਾ ਕੀ ਇਹ ਕੌਣ ਹੈ, ਵੀ ਇਹ ਫਲਾਣਾ ਬੰਦਾ ਹੈ ਕੌਣ ਹੈ ਤੇ ਕੌਣ ਹੈ। ਤੋ ਇਸ ਕਰਕੇ
ਪੰਜਾਬ ਸਰਕਾਰ ਬਾਰ-ਬਾਰ ਇਹ ਸਪੀਚ ਦਿੰਦੀ ਹੈ ਕਿ ਸਾਡਾ ਹਜ਼ਾਰਾਂ ਕਰੋੜ ਰੁਪਈਆ ਕੇਂਦਰ ਸਰਕਾਰ ਨੇ ਰੋਕਿਆ ਹੋਇਆ ਸੜਕਾਂ ਦਾ, ਕਿ ਸੜਕਾਂ ਅਸੀਂ ਤਾਂ ਨਹੀਂ ਬਣਾ ਪਾ ਰਹੇ ਕਿ ਕੇਂਦਰ ਸਾਡੇ ਨਾਲ ਵਿਤਕਰਾ ਕਰਦਾ ਹੈ।
ਕਹਿਣ ਨੂੰ ਤੇ ਜੋ ਮਰਜ਼ੀ ਕਹੀ ਜਾਣ। ਕਹਿਣ ਨੂੰ ਤੇ ਇਹ NHM ਦੇ ਪੈਸੇ ਵੀ ਕਹਿੰਦੇ ਸੀ, ਜਿਹੜੇ ਤੁਸੀਂ ਹੁਣੇ ਗੱਲ ਕੀਤੀ ਹੈ ਵੀ ਇਹਨਾਂ ਦੇ ਜਿਹੜਾ ਮੁਹੱਲਾ ਕਲੀਨਿਕ ਬਣਾਏ ਸੀ ਇਹਨਾਂ ਨੇ, ਪੈਸੇ ਵਾਪਸ ਆਏ। ਇਹ ਸਿਰਫ ਪੈਸਾ ਜਿਹੜਾ ਹੈ ਡਿਵਰਟ ਕਰਦੇ ਆ। ਪੈਸਾ ਸੜਕਾਂ ਦਾ ਇਹਨਾਂ ਨੇ ਆਪਣੇ ਇਸ਼ਤਿਹਾਰਾਂ ਤੇ ਲਾਣਾ, ਪੈਸਾ ਸੜਕਾਂ ਦਾ ਇਹਨਾਂ ਦਿੱਲੀ ਨੂੰ ਭੇਜਣਾ ਹੈ। ਦਿੱਲੀ ਦੀ ਜਿਹੜੀ ਆਮ ਆਦਮੀ ਪਾਰਟੀ ਦੀ ਪਾਰਟੀ ਹੈ, ਹੁਣ ਸਰਕਾਰ ਤੇ ਰਹਿ ਨਹੀਂ ਗਈ, ਉਹ ਚੱਲੂ ਕਿਵੇਂ? ਉਹਨਾਂ ਕੋਲ ਹੋਰ ਪੈਸੇ ਦਾ ਵਸੀਲਾ ਤੇ ਹੈ ਨਹੀਂ। ਉਹ ਪੰਜਾਬ ਨੂੰ ਲੁੱਟ ਕੇ ਪੰਜਾਬ ਦੀ ਸਰਕਾਰ ਦੇ ਰਾਹੀਂ ਦਿੱਲੀ ਦੇ ਵਿੱਚ ਫੰਡ ਦਿੱਤਾ। ਜਿੰਨਾ ਇਲੈਕਸ਼ਨ ਲੜੀ ਗਈ ਹੈ, ਸਾਰੀ ਪੰਜਾਬ ਦੇ ਪੈਸਿਆਂ ਨਾਲ ਲੜੀ ਗਈ। ਜਦੋਂ ਕਪੂਰਥਲਾ ਹਾਊਸ ਦੇ ਵਿੱਚ ED ਨੇ ਰੇਡ ਕੀਤਾ ਤੇ ਉਦੋਂ ਕੀ ਪੰਜਾਬ ਦਾ ਪੈਸਾ ਪਿਆ ਸੀ? ਸੋ ਇਹ ਗੱਲਾਂ ਲੋਕਾਂ ਨੂੰ ਦੱਸਣ ਵਾਲੀਆਂ ਨੇ, ਲੋਕ ਭਲੀ ਭਾਂਤ ਜਾਣਦੇ।
ਲਾਸਟ ਸਵਾਲ ਹੈ, ਪਿਛਲੇ ਦਿਨੀ ਸੀਐਮ ਭਗਵੰਤ ਮਾਨ ਦੀ ਕਿਸਾਨਾਂ ਨਾਲ ਮੀਟਿੰਗ ਵੀ ਹੋਈ ਸੀ। ਮੀਟਿੰਗ 18 ਮੰਗਾਂ ਕਿਸਾਨਾਂ ਵੱਲੋਂ ਰੱਖੀਆਂ ਗਈਆਂ ਸੀ, ਪਰ ਤਲਖੀ ਹੋਈ ਹੈ, ਕਿਸਾਨ ਵੀ ਰੁੱਸ ਕੇ ਆ ਗਏ। ਦੂਜੇ ਪਾਸੇ ਸੀਐਮ ਭਗਵੰਤ ਮਾਨ ਵੀ ਨਿਕਲ ਗਏ ਮੀਟਿੰਗ ਦੇ ਵਿੱਚੋਂ। ਪਰ ਦੱਸਿਆ ਜਾ ਰਿਹਾ ਸੀਐਮ ਭਗਵੰਤ ਮਾਨ ਵੱਲੋਂ ਕਿ ਜਿਹੜੀਆਂ ਮੰਗਾਂ ਸੀ ਉਹ ਕੇਂਦਰ ਨਾਲ ਜੁੜੀਆਂ ਹੋਈਆਂ ਸੀ, ਐਮਐਸਪੀ ਵੀ ਕੇਂਦਰ ਨੇ ਦੇਣੀ ਹੈ, ਬਾਕੀ ਮੰਗਾਂ ਵੀ ਕੇਂਦਰ ਨਾਲ ਜੁੜੀਆਂ ਹੋਈਆਂ।
ਦੇਖੋ, ਬੜੇ ਅਫਸੋਸ ਦੀ ਗੱਲ ਹੈ, 2 ਸਾਲ ਪਹਿਲੇ ਦੇ ਇਹਨਾਂ ਨੇ ਡੱਲੇਵਾਲ ਸਾਹਿਬ ਤੇ ਪੰਧੇਰ ਨੂੰ ਬਿਠਾਇਆ ਉੱਥੇ ਮੋਰਚੇ ਤੇ, ਤਾਂ ਹੀ ਉਹ ਜਿਹੜੀਆਂ 40 ਯੂਨੀਅਨਸ ਦੇ ਵਿੱਚੋਂ 38 ਇਹਨਾਂ ਦੇ ਨਾਲ ਨਹੀਂ ਸੀ ਚੱਲੀਆਂ, ਕਿਉਂਕਿ ਉਹਨਾਂ ਨੂੰ ਸਮਝ ਆ ਗਈ ਵੀ ਸਰਕਾਰ ਇਹਨਾਂ ਨੂੰ ਮਿਸਯੂਜ਼ ਕਰਨਾ ਚਾਹੁੰਦੀ ਹੈ।
ਇਹ ਜਿਹੜੀ ਤੁਸੀਂ ਦੋ ਕਹਿ ਰਹੇ ਹੋ, ਆਮ ਆਦਮੀ ਪਾਰਟੀ ਨੇ ਬਿਠਾਈਆਂ?
ਬਿਲਕੁਲ, ਇਸ 'ਚ ਕੋਈ ਲੁਕਾਈ ਵਾਲੀ ਗੱਲ ਨਹੀਂ ਹੈ। ਇਹਦੇ ਵਿੱਚ ਉਹਨਾਂ ਦਾ ਮਤਲਬ ਇਹ ਸੀ ਵੀ ਹਰਿਆਣਾ ਜਿੱਤਿਆ ਜਾਏ, ਇੱਥੋਂ ਦੀ ਬੀਜੇਪੀ ਨੂੰ ਉਹਨਾਂ ਦੇ ਖਿਲਾਫ ਗੱਲ ਕੀਤੀ ਜਾਏ। 38 ਯੂਨੀਅਨਸ ਕਿਉਂ ਨਹੀਂ ਸੀ ਨਾਲ ਹੋਈਆਂ? ਇਹੋ ਹੀ ਇੱਕ ਕਾਰਨ ਸੀ। ਮੁੱਦੇ ਤੇ ਸਾਰਿਆਂ ਦੇ ਸੇਮ ਨੇ, ਪਰ ਇਸ ਜਿਹੜੇ 38 ਯੂਨੀਅਨਸ ਨੇ ਉਹਨਾਂ ਨਾਲ ਝਗੜਾ ਕਿਉਂ ਹੋਇਆ ਭਗਵੰਤ ਮਾਨ ਦਾ? ਜਿਹੜੀ ਪਿੱਛੇ ਜਿਹੀ ਮੀਟਿੰਗ 3 ਮਾਰਚ ਦੀ ਮੀਟਿੰਗ ਦੀ ਤੁਸੀਂ ਗੱਲ ਕਰ ਰਹੇ ਹੋ, 3 ਮਾਰਚ ਨੂੰ ਭਗਵੰਤ ਮਾਨ 2 ਘੰਟੇ ਤੋਂ ਬਾਅਦ ਯਕਦਮ ਉੱਠ ਕੇ ਇਹਨਾਂ ਨੂੰ ਮਾੜਾ ਚੰਗਾ ਬੋਲ ਕੇ ਕਿਉਂ ਗਿਆ? ਕਿਉਂਕਿ ਉਹਨੂੰ ਇਹ ਪਤਾ ਸੀ ਵੀ ਇਹ ਸਾਡੇ ਨਾਲ ਨਹੀਂ ਚੱਲੇ। ਸੋ ਇਹ ਕਈ ਗੱਲਾਂ ਨੇ, ਇਹਨਾਂ ਨੂੰ ਰਾਜ਼ ਰਹਿਣ ਦਿਓ, ਜਦੋਂ ਵਕਤ ਆਏਗਾ ਆਪੇ ਸਾਰੇ ਪਰਦੇ ਖੁੱਲ੍ਹਣਗੇ।
ਹਰਿਆਣਾ ਤੁਸੀਂ ਐਮਐਸਪੀ ਕਿਉਂ ਨਹੀਂ ਦੇ ਰਹੇ ਕਿਸਾਨਾਂ ਨੂੰ?
ਦੇਖੋ, ਇਹ ਮਸਲੇ ਸੈਂਟਰ ਦੀ ਸਰਕਾਰ ਦੀ ਪਾਲਿਸੀਜ਼ ਤੇ ਕਿਸਾਨਾਂ ਦੇ ਨਾਲ ਨੇ। ਜਿੱਥੋਂ ਤੱਕ ਮੈਨੂੰ ਪਤਾ ਹੈ, ਉੱਥੋਂ ਤੱਕ ਇਹ ਹੈ ਵੀ ਸੈਂਟਰ ਨੇ ਇਹਨਾਂ ਦੀਆਂ 9 ਫਸਲਾਂ ਦੀ ਐਮਐਸਪੀ ਦੀ ਗੱਲ ਕਰਤੀ ਹੈ। 24 ਫਸਲਾਂ ਹੁੰਦੀਆਂ ਹੀ ਨਹੀਂ ਪੰਜਾਬ ਦੇ ਵਿੱਚ, ਤੇ ਉਹ ਜਿਹੜੀਆਂ ਫਸਲਾਂ ਹੁੰਦੀਆਂ ਹੀ ਨਹੀਂ, ਉਹ ਤੇ ਆਪਾਂ ਐਮਐਸਪੀ ਲੈਣ ਦੀ ਕਿਹੜੀ ਗੱਲ ਕਰਦੇ ਹਾਂ? ਆਪਾਂ ਤੇ ਇਹ ਹੈ ਨਾ ਵੀ ਸਾਨੂੰ ਸਾਡੀ ਮੰਗ ਪੂਰੀ ਹੋਣੀ ਚਾਹੀਦੀ ਹੈ। ਸਰਕਾਰ ਕਰਨ ਨੂੰ ਤਿਆਰ ਹੈ, ਸਿਰਫ ਇੱਕ ਅੱਛੇ ਮਾਹੌਲ ਦੇ ਵਿੱਚ ਉਹ ਮੀਟਿੰਗ ਹੋਏਗੀ, ਉਹ ਵੀ ਹੋਏਗਾ, ਬੰਦੀ ਸਿੰਘ ਵੀ ਛੁੱਟਣਗੇ, ਸਭ ਕੁਝ ਹੋਊਗਾ।
ਤੇ ਬੰਦੀ ਸਿੰਘਾਂ ਦਾ ਵੀ, ਹਾਂ, ਮੈਂ ਸਵਾਲ ਪੁੱਛ, ਤੁਸੀਂ ਪਿਛਲੇ ਦਿਨ ਇੰਟਰਵਿਊ ਦਿੱਤੀਆਂ ਗਈਆਂ ਕਿ ਬੰਦੀ ਸਿੰਘਾਂ ਬਾਰੇ ਕੇਂਦਰ ਸਰਕਾਰ ਸੋਚ ਰਹੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਨਾ ਕੋਈ ਖੁਸ਼ਖਬਰੀ ਪੰਜਾਬ ਨੂੰ ਮਿਲ ਸਕਦੀ ਹੈ, ਤਾਂ ਇਹ ਗੱਲ ਸੱਚ ਹੈ ਜਾਂ ਤੁਸੀਂ ਵੈਸੀ ਮੀਡੀਆ ਤੌਰ ਤੇ ਇੱਕ ਸਪੀਚ ਦੇਤੀ ਵੈਸੀ?
ਅਸੀਂ ਆਮ ਆਦਮੀ ਪਾਰਟੀ ਨਹੀਂ ਵੀ ਐਵੇਂ ਲੋਕਾਂ 'ਚ ਸ਼ਗੂਫਾ ਛੱਡ ਦਈਏ। ਅਸੀਂ ਉਹ ਗੱਲ ਕਰਨੇ ਆ ਜਿਹਦੀ ਸੱਚਾਈ ਹੁੰਦੀ ਹੈ। ਜਿਹੜੇ ਲੋਕਾਂ ਦੀ ਕੈਦ ਪੂਰੀ ਹੋ ਚੁੱਕੀ ਹੈ ਔਰ ਇਹ ਕੈਦ ਕੱਟਣ ਤੋਂ ਬਾਅਦ ਉਹ ਜੇਲ੍ਹਾਂ 'ਚ ਬੰਦ ਨੇ, ਉਹਨਾਂ ਨੂੰ ਰਿਹਾਈ ਮਿਲੇਗੀ। ਜਿਨ੍ਹਾਂ ਦੀ ਰਿਹਾਈ ਸੁਪਰੀਮ ਕੋਰਟ ਦੇ ਵਿੱਚ ਪ੍ਰੈਜ਼ੀਡੈਂਟ ਦੇ ਸਾਹਮਣੇ ਅਪੀਲਾਂ ਨੇ, ਉਹਨਾਂ ਨੂੰ ਵਕਤ ਲੱਗੇਗਾ। ਤੋ ਇਹ ਚੀਜ਼ਾਂ ਸਰਕਾਰ ਦੇ ਕਾਇਦੇ ਕਾਨੂੰਨ ਦੇ ਮੁਤਾਬਕ ਇਹ ਸਭ ਕੁਝ ਹੋਏਗਾ ਔਰ ਪੰਜਾਬ 'ਚ ਤੁਹਾਡੇ ਸਾਹਮਣੇ ਹੋਏਗਾ।
ਇਹ ਤੁਹਾਡੀ ਅਮਿਤ ਸ਼ਾਹ ਨਾਲ ਗੱਲਬਾਤ ਹੋਈ ਸੀ, ਗ੍ਰਹਿ ਮੰਤਰੀ ਨਾਲ, ਕਿ ਜਗਤਾਰ ਸਿੰਘ ਹਵਾਰਾ, ਪਰਮਜੀਤ ਸਿੰਘ ਭਿਓਰਾ, ਜਗਤਾਰ ਸਿੰਘ ਤਾਰਾ, ਇਸ ਤਰੀਕੇ ਜਿਹੜੇ 9 ਬੰਦੀ ਸਿੰਘ ਨੇ, ਕਿ ਉਹਨਾਂ ਵਿੱਚੋਂ ਕੋਈ ਨਾ ਕੋਈ ਆ ਸਕਦਾ ਬਾਹਰ?
ਇਹ ਸੈਂਟਰ ਨੇ ਕਰਨਾ ਹੈ, ਇਹ ਨਾ ਅਸੀਂ ਦੱਸ ਸਕਦੇ ਹਾਂ, ਪਰ ਨਾ ਇਹ ਗੱਲ ਜਿਹੜੀ ਗੱਲ ਹੋਣੀ ਹੈ ਮੈਂ ਤੁਹਾਨੂੰ ਉਹਦਾ ਜ਼ਿਕਰ ਕਰ।
ਅੱਛਾ, ਹੁਣ ਹਲਕੇ ਵਿੱਚ ਲਗਾਤਾਰ ਤੁਸੀਂ ਵਿਚਰ ਰਹੇ ਹੋ, ਹੁਣ ਆਉਣ ਵਾਲੇ ਦਿਨਾਂ 'ਚ ਹੋਰ ਹੀ ਮੁੱਦੇ ਚੁੱਕੋਗੇ ਹਲਕੇ ਦੇ? ਜਿਸ ਤਰੀਕੇ ਨਾਲ ਸਰਕਾਰ ਤਾਂ ਕਹਿ ਰਹੀ ਹੈ ਕਿ ਅਸੀਂ ਕੰਮ ਕਰ ਰਹੇ ਹਾਂ, ਪਰ ਦੂਜੇ ਤੁਸੀਂ ਕਹਿ ਰਹੇ ਕਿ ਕੰਮ ਕਾਫੀ ਪੈਂਡਿੰਗ ਨੇ ਇਸ ਹਲਕੇ 'ਚ ਵੀ।
ਸਾਰੇ ਪੰਜਾਬ ਦੇ ਵਿੱਚ ਅਸੀਂ ਮੁੱਦੇ ਚੁੱਕ ਰਹੇ ਹਾਂ ਤੇ ਇੱਥੇ ਵੀ ਮੁੱਦੇ ਚੱਕਾਂਗੇ।
ਇੱਥੇ ਵੀ 1 ਰੁਪਿਆ ਨਹੀਂ ਦਿੱਤਾ ਜੀ।
ਹਾਂ, ਇਹ ਸਾਰੇ ਪੰਜਾਬ ਪੂਰੀ ਤਿਆਰੀ 'ਚ ਆ। ਜਿੱਥੇ ਕੋਈ ਸਾਨੂੰ ਇਸ ਗੱਲ ਦਾ ਓਹਲਾ ਨਹੀਂ, ਕੋਈ ਅਸੀਂ ਲੁਕਾ ਕੇ ਨਹੀਂ ਗੱਲ ਕਰਨੀ। ਪੰਜਾਬ ਦੇ ਲੋਕਾਂ ਲਈ ਅਸੀਂ ਦਿਨ ਭਰ ਤਤਪਰ ਅਸੀਂ ਹਾਜ਼ਰ ਹਾਂ। ਜਿੱਥੇ ਲੋੜ ਪਏਗੀ ਸਾਨੂੰ ਪ੍ਰਧਾਨ ਹੋਰੀਂ ਸਾਰੇ ਇੱਥੋਂ ਦੇ ਲੋਕ ਸੱਦਾ ਦੇਣਗੇ, ਅਸੀਂ ਆਵਾਂਗੇ।
ਭਵਿੱਖ ਕੀ ਸਮਝਦੇ ਹੋ ਪੰਜਾਬ ਦਾ ਅੱਗੇ?
ਭਵਿੱਖ, ਮੈਂ ਤੁਹਾਨੂੰ ਇੱਕ ਗੱਲ ਦੱਸੀ ਹੈ, ਮੈਨੂੰ ਬਾਰ-ਬਾਰ ਕਹਿਣ ਦੀ ਲੋੜ ਨਹੀਂ, ਪੰਜਾਬ ਦਾ ਭਵਿੱਖ ਉਜਵਲ ਭਾਰਤੀ ਜਨਤਾ ਪਾਰਟੀ ਤੇ ਮੋਦੀ ਜੀ ਦੀ ਜਿਹੜੀਆਂ ਪਾਲਿਸੀਜ਼ ਨੇ, ਇਹ ਮੈਂ ਗਾਰੰਟੀ ਕਰਨਾ। ਅਸੀਂ ਜੇਕਰ ਸਾਨੂੰ ਲੋਕੀ ਮੌਕਾ ਦੇਣ ਤੇ ਅਸੀਂ ਪਰਫਾਰਮ ਨਾ ਕਰ ਸਕੀਏ, ਅਸੀਂ ਐਫੀਡੇਵਿਟ ਦਵਾਂਗੇ ਵੀ ਸਾਨੂੰ ਗਾਂਹ ਤੋਂ ਵੋਟ ਨਾ ਪਾਇਓ।
ਇਹ ਪੱਕਾ ਤੁਸੀਂ ਅੱਜ ਇਹ ਬਿਆਨ ਬਹੁਤ ਦੇਰ ਤੱਕ
ਬਿਆਨ ਹੈ, ਮੈਂ ਕਮਾਲ ਦੀ ਗੱਲ ਹੈ। ਸਾਨੂੰ ਆਪਣੇ ਆਪ ਤੇ ਮਾਣ ਹੈ ਨਾ, ਸਾਨੂੰ ਕੌਨਫੀਡੈਂਟ ਹੈ ਵੀ ਅਸੀਂ ਇਹ ਕੰਮ ਕਰਨਾ ਹੈ। ਕਿਉਂ ਨਾ ਕਰਨਗੇ? ਜਿਹੜੀ ਪਾਰਟੀ ਕਰਤਾਰਪੁਰ ਸਾਹਿਬ ਦਾ ਲਾਂਘਾ ਬਣਾ ਕੇ ਖੋਲ ਸਕਦੀ ਹੈ, ਜਿਹੜੀ ਗੁਰੂ ਤੇਗ ਬਹਾਦਰ ਦਾ ਸ਼ਹੀਦੀ ਦਿਵਸ ਮਨਾ ਸਕਦੀ ਹੈ, ਜਿਹੜੀ ਛੋਟੇ ਸਾਹਿਬਜ਼ਾਦੇ ਦੇ ਬਾਲ ਦਿਵਸ ਮਨਾ ਸਕਦੀ ਹੈ, ਜਿਹੜੀ ਗੋਲਡਨ ਟੈਂਪਲ ਤੇ ਜੀਐਸਟੀ ਮਾਫ ਕਰ ਸਕਦੀ ਹੈ, ਉਹਦੇ ਅਜੇ ਵੀ ਤੁਸੀਂ ਕੋਈ ਟੈਸਟ ਲੈਣਾ ਹੈ? ਕੋਈ ਟੈਸਟ ਲੈਣ ਦੀ ਲੋੜ ਨਹੀਂ। ਜਿੱਦਣ ਪਾਰਟੀ ਆਏਗੀ, ਉਦਣ ਪੰਜਾਬ ਨੂੰ ਪਤਾ
ਬਹੁਤ ਬਹੁਤ ਧੰਨਵਾਦ। ਤੁਸੀਂ ਦੇਖੋ ਕਿ ਇਹ ਸਨ ਫਤਿਹ ਜੰਗ ਬਾਜਵਾ, ਜਿਹੜੇ ਸੀਨੀਅਰ ਲੀਡਰ ਨੇ ਭਾਜਪਾ ਦੇ, ਜਿਨ੍ਹਾਂ ਨੇ ਅੱਜ ਪੰਜਾਬ ਸਰਕਾਰ ਦਾ ਪੁਤਲਾ ਨਵਾਂ ਗਰਾਊਂਡ ਦੇ ਵਿੱਚ ਫੂਕਿਆ ਤੇ ਇਹਨਾਂ ਵੱਲੋਂ ਦੱਸਿਆ ਗਿਆ ਕਿ ਕਾਫੀ ਜਿਹੜੀਆਂ ਮੰਗਾਂ ਕਹਿ ਕੇ ਪੰਜਾਬ ਸਰਕਾਰ ਸੱਤਾ ਦੇ ਵਿੱਚ ਆਈ ਸੀ, ਉਹਨਾਂ ਦੇ ਵਿੱਚ ਕਾਫੀ ਮੰਗਾਂ ਰਹਿੰਦੀਆਂ ਨੇ, ਜਿਸ ਨੂੰ ਲੈ ਕੇ ਪੰਜਾਬ ਦੇ ਵਿੱਚ ਲਾਅ ਐਂਡ ਸਥਿਤੀ ਨੂੰ ਵੀ ਇਹਨਾਂ ਨੇ ਸਵਾਲ ਚੁੱਕੇ ਨੇ। ਦੂਜੇ ਪਾਸੇ ਐਮਐਸਪੀ ਨੂੰ ਲੈ ਕੇ, ਕਿਸਾਨਾਂ ਨੂੰ ਲੈ ਕੇ ਵੀ ਗੱਲਬਾਤ ਹੋਈ ਹੈ। ਤਾਂ ਅੱਜ ਪੂਰੇ ਪੰਜਾਬ ਭਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਪੁਤਲੇ, ਪੰਜਾਬ ਸਰਕਾਰ ਦੇ ਪੁਤਲੇ ਜਿਹੜੇ ਦੱਸ ਦਿੰਦੇ ਆ ਕਿ ਭਾਜਪਾ ਵੱਲੋਂ ਫੂਕੇ ਜਾ ਰਹੇ ਨੇ। ਦੇਖਦੇ ਕਿ ਇਸ ਦਾ ਕਿੰਨਾ ਕੁ ਅਸਰ ਪੰਜਾਬ ਸਰਕਾਰ ਤੇ ਪੈਂਦਾ, ਕਿਉਂਕਿ ਇੱਕ ਪਾਸੇ ਤਾਂ ਕੇਂਦਰ ਦੇ ਵਿੱਚ ਜਾ ਕੇ ਜਿਹੜੇ ਬਾਰ-ਬਾਰ ਆਮ ਆਦਮੀ ਪਾਰਟੀ ਸਵਾਲ ਚੁੱਕ ਰਹੀ ਕਿ 2500 ਰੁਪਏ ਜਿਹੜਾ ਭਾਜਪਾ ਨੇ ਵਾਅਦਾ ਕੀਤਾ ਸੀ ਦਿੱਲੀ ਇਲੈਕਸ਼ਨਾਂ ਦੇ ਵਿੱਚ ਕਿ ਉਹ ਦਿੱਤਾ ਜਾਵੇ, ਪਰ ਦੂਜੇ ਪਾਸੇ ਇਹਨਾਂ ਵੱਲੋਂ ਕਿਹਾ ਗਿਆ ਕਿ ਔਰਤਾਂ ਨੂੰ ਜਿਹੜਾ ਹਜ਼ਾਰ ਹਜ਼ਾਰ ਰੁਪਈਆ ਵਾਅਦਾ ਕਰਕੇ ਸਰਕਾਰ ਆਈ ਸੀ, ਉਹ 1000 ਰੁਪਈਆ ਕਿੱਥੇ ਹੈ? ਤਾਂ ਇਸ ਤਰੀਕੇ ਦੇ ਸਵਾਲਾਂ ਦੇ ਨਾਲ ਅੱਜ ਆਮ ਆਦਮੀ ਪਾਰਟੀ ਭਾਜਪਾ ਸੀਨੀਅਰ ਲੀਡਰਾਂ ਨੇ ਘੇਰੀ ਹੈ। ਦੇਖਦੇ ਕਿ ਪੰਜਾਬ ਸਰਕਾਰ ਹੁਣ ਕਦੋਂ ਔਰਤਾਂ ਨੂੰ 1-1 ਹਜ਼ਾਰ ਰੁਪਈਆ ਤੇ ਬਾਕੀ ਮੰਗਾਂ ਪੂਰੀਆਂ ਕਰਦੀ ਹੈ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।